ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Key of History ਚੈਨਲ ਤੇ। ਅੱਜ ਅਸੀਂ ਇਸ ਵੀਡੀਓ 'ਚ ਗੱਲ ਕਰਾਂਗੇ ਇੱਕ ਅਜਿਹੀ ਫਿਲਮ ਬਾਰੇ ਜੋ ਸਿੱਖ ਇਤਿਹਾਸ ਦੇ ਇੱਕ ਅਹਿਮ ਅਤੇ ਦੁਖਦਾਈ ਘਟਨਾ ਨੂੰ ਸਾਹਮਣੇ ਲਿਆਉਂਦੀ ਹੈ, Guru Nanak Jahaz. ਇਸ ਫਿਲਮ ਵਿੱਚ ਤਰਸੇਮ ਜੱਸਰ ਤੇ ਗੁਰਪ੍ਰੀਤ ਘੁੱਗੀ ਵਰਗੇ ਆਰਟਿਸਟ ਸਨ। ਇਸ ਫਿਲਮ ਵਿੱਚ ਤਰਸੇਮ ਜੱਸਰ ਹੁਣੀ ਸ਼ਹੀਦ ਭਾਈ mewa singh ਜੀ ਦਾ ਕਿਰਦਾਰ ਨਿਭਾ ਰਹੇ ਹਨ ਤੇ ਗੁਰਪ੍ਰੀਤ ਘੁੱਗੀ ਹੁਣੀ ਬਾਬਾ ਗੁਰਦਿੱਤ ਸਿੰਘ ਜੀ ਦਾ ਕਿਰਦਾਰ ਨਿਭਾ ਰਹੇ ਹਨ। ਇਹ ਫਿਲਮ ਸਿਰਫ ਇੱਕ ਸਿਨੇਮਾਈ ਕਹਾਣੀ ਨਹੀਂ, ਸਗੋਂ 1914 ਦੇ Komagata Maru ਅਣਹੋਣੀ ਦੀ ਸੱਚੀ ਘਟਨਾ ਨਾਲ ਜੁੜੀ ਹੋਈ। 376 ਲੋਕਾਂ ਨੂੰ ਕਿਉਂ ਨਹੀਂ ਸੀ ਉਤਰਨ ਦਿੱਤਾ ਗਿਆ ਕੈਨੇਡਾ, ਜਿਸ ਵਿੱਚ ਜ਼ਿਆਦਾ ਪੰਜਾਬੀ ਸਨ, ਤੇ ਇਹ ਪੰਜਾਬੀ ਕਿਉਂ ਜਾਣਾ ਚਾਹੁੰਦੇ ਸਨ ਕੈਨੇਡਾ? ਕੁਝ ਸਮਾਂ ਪਹਿਲਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ 1914 ਵਿੱਚ ਹੋਈ ਘਟਨਾ ਤੇ ਸਾਰੇ ਪੰਜਾਬੀਆਂ ਤੋਂ ਮਾਫੀ ਵੀ ਮੰਗੀ ਹੈ। ਉਹਨਾਂ ਨੇ ਇਹ ਮਾਫੀ ਕਿਉਂ ਮੰਗੀ ਹੈ ਤੇ ਉਹ ਕੀ ਘਟਨਾ ਹੈ, ਅੱਜ ਅਸੀਂ ਇਸ ਵੀਡੀਓ ਵਿੱਚ ਇਸ ਬਾਰੇ ਗੱਲ ਕਰਾਂਗੇ। ਤਾਂ ਆਓ ਜਾਣਦੇ ਹਾਂ ਇਸ ਫਿਲਮ ਦੇ ਅਸਲ ਇਤਿਹਾਸ ਨੂੰ। ਇਹ ਕਹਾਣੀ ਸ਼ੁਰੂ ਹੁੰਦੀ ਹੈ 1897 'ਚ। ਉਸ ਸਮੇਂ ਇੰਡੀਆ ਤੇ ਕੈਨੇਡਾ ਤੇ ਬ੍ਰਿਟਿਸ਼ ਰਾਜ ਸੀ, ਪਰ ਇੰਡੀਆ ਦੇ ਮੁਕਾਬਲੇ ਕੈਨੇਡਾ ਦੇ ਲੋਕ ਕੁਝ ਹੱਦ ਤੱਕ ਇੰਡੀਆ ਨਾਲੋਂ ਬਿਹਤਰ ਸਨ। ਗੱਲ ਕਰੀਏ ਪੰਜਾਬੀਆਂ ਦੀ ਕੈਨੇਡਾ ਜਾਣ ਦੀ, ਤਾਂ ਸਭ ਤੋਂ ਪਹਿਲਾਂ ਕੈਨੇਡਾ ਜਾਣ ਵਾਲੇ ਪੰਜਾਬੀ ਇੰਡੀਅਨ ਆਰਮੀ ਦੇ ਸਿੱਖ ਸਿਪਾਹੀ ਸਨ। 22 ਜੂਨ 1897 ਵਿੱਚ ਇੰਗਲੈਂਡ ਦੀ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਸੈਲੀਬ੍ਰੇਟ ਹੋਈ ਸੀ। ਉਸ ਸਮੇਂ ਬਹੁਤ ਪੰਜਾਬੀ ਇੰਡੀਅਨ ਆਰਮੀ ਵਿੱਚ ਭਰਤੀ ਸਨ ਤੇ ਇੰਡੀਅਨ ਆਰਮੀ ਬ੍ਰਿਟਿਸ਼ ਰਾਜ ਦੇ ਅੰਡਰ ਸੀ। ਇਹ ਸਿੱਖ ਸਿਪਾਹੀ ਮਈ 1897 ਨੂੰ ਆਪਣੀ ਯਾਤਰਾ ਸ਼ੁਰੂ ਕਰਦੇ ਹਨ। ਇਹ ਸਾਰੇ ਸਿੱਖ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਸੈਲੀਬ੍ਰੇਟ ਨੂੰ ਅਟੈਂਡ ਕਰਦੇ ਹਨ। ਸੈਲੀਬ੍ਰੇਟ ਖਤਮ ਹੋਣ ਤੋਂ ਬਾਅਦ ਇਹ ਸਾਰੇ ਕੈਨੇਡਾ ਦੇ ਵੈਨਕੂਵਰ ਵਿੱਚ ਪਹੁੰਚਦੇ ਹਨ। ਉਸ ਸਿੱਖ ਰੈਜੀਮੈਂਟ ਦੇ ਮੇਜਰ ਸਨ ਰਿਸਾਲਦਾਰ ਮੇਜਰ ਕੇਸਰ ਸਿੰਘ। ਇਹਨਾਂ ਸਿੱਖਾਂ ਨੂੰ ਕੈਨੇਡਾ ਬਹੁਤ ਹੀ ਵਧੀਆ ਲੱਗਾ ਤੇ ਉਹਨਾਂ ਨੇ ਇੰਡੀਆ ਜਾ ਕੇ ਸਾਰਿਆਂ ਨੂੰ ਦੱਸਿਆ ਕਿ ਕੈਨੇਡਾ ਵਿੱਚ ਲੋਕ ਇੰਡੀਆ ਨਾਲੋਂ ਥੋੜ੍ਹੇ ਆਜ਼ਾਦ ਹਨ ਤੇ ਇੰਡੀਆ ਨਾਲੋਂ ਜ਼ਿਆਦਾ ਖੁਸ਼ ਵੀ ਹਨ ਤੇ ਉੱਥੇ ਇੰਡੀਆ ਨਾਲੋਂ ਕੈਨੇਡਾ ਵਿੱਚ ਕਮਾਈ ਦੇ ਜ਼ਿਆਦਾ ਸਾਧਨ ਹਨ। ਉਸ ਸਮੇਂ ਕੈਨੇਡਾ ਵਿੱਚ ਖੇਤੀਬਾੜੀ, ਮਾਈਨਿੰਗ ਤੇ ਹੋਰ ਬਹੁਤ ਕੰਮਾਂ ਲਈ ਮਜ਼ਦੂਰਾਂ ਦੀ ਲੋੜ ਸੀ ਤੇ ਇੰਡੀਆ ਤੋਂ ਕਈ ਸਿੱਖ ਸਿਪਾਹੀ ਤੇ ਆਮ ਲੋਕ ਉੱਥੇ ਭੇਜੇ ਗਏ। ਉਹਨਾਂ ਸਿੱਖਾਂ ਨੇ ਕੈਨੇਡਾ ਵਿੱਚ ਆਪਣੇ ਆਪ ਨੂੰ ਇੰਡੀਆ ਨਾਲੋਂ ਜ਼ਿਆਦਾ ਆਜ਼ਾਦ ਮਹਿਸੂਸ ਕੀਤਾ ਤੇ ਜਦੋਂ ਉਹ ਉੱਥੋਂ ਪੈਸੇ ਕਮਾ ਕੇ ਪੰਜਾਬ ਆਏ ਤਾਂ ਸਾਰੇ ਲੋਕਾਂ ਨੂੰ ਪਤਾ ਲੱਗਿਆ ਕਿ ਕੈਨੇਡਾ ਵਿੱਚ ਪੈਸੇ ਕਮਾਉਣ ਦੇ ਬਹੁਤ ਸਾਧਨ ਹਨ। ਕੈਨੇਡਾ ਤੋਂ ਕੰਮ ਕਰਕੇ ਆਏ ਸਿੱਖਾਂ ਨੇ ਪੰਜਾਬ ਆ ਕੇ ਆਪਣੇ ਘਰ-ਬਾਰ ਵੀ ਵਧੀਆ ਬਣਾ ਲਏ ਸਨ। ਇਹ ਸਭ ਦੇਖ ਕੇ ਬਾਕੀ ਪੰਜਾਬੀ ਵੀ ਕੈਨੇਡਾ ਜਾਣ ਲਈ ਕਈ ਰਸਤੇ ਲੱਭਣ ਲੱਗ ਪਏ ਸਨ। ਪੰਜਾਬੀਆਂ ਨੇ ਸੋਚਿਆ ਸੀ ਕਿ ਕੈਨੇਡਾ ਜਾ ਕੇ ਪੈਸੇ ਕਮਾਵਾਂਗੇ ਤੇ ਪੰਜਾਬ ਆ ਕੇ ਵਧੀਆ ਘਰ-ਬਾਰ ਬਣਾਵਾਂਗੇ, ਪਰ ਕਿਸੇ ਨੇ ਵੀ ਪੰਜਾਬ ਛੱਡ ਕੇ ਉੱਥੇ ਪੱਕੇ ਰਹਿਣ ਦਾ ਨਹੀਂ ਸੀ ਸੋਚਿਆ।
ਹੌਲੀ-ਹੌਲੀ ਕੈਨੇਡਾ ਵਿੱਚ ਪੰਜਾਬੀਆਂ ਦੀ ਗਿਣਤੀ ਵਧਣ ਲੱਗ ਪਈ ਸੀ। ਉਹਨਾਂ ਵਿੱਚ ਜ਼ਿਆਦਾ ਦੁਆਬੇ ਏਰੀਏ ਦੇ ਲੋਕ ਸਨ। 1908 ਤੱਕ ਲਗਭਗ 5000 ਲੋਕ ਇੰਡੀਆ ਤੋਂ ਕੈਨੇਡਾ ਜਾ ਚੁੱਕੇ ਸਨ। ਉੱਥੇ ਜਾ ਕੇ ਪੰਜਾਬੀਆਂ ਨੇ ਕੰਮ ਕਰਕੇ ਗੁਰਦੁਆਰਾ ਸਾਹਿਬ ਵੀ ਬਣਾਏ। ਇੰਡੀਆ ਤੋਂ ਗਏ ਪੰਜਾਬੀ ਉੱਥੇ ਰੁਕ ਸਕਦੇ ਸਨ ਜਦੋਂ ਤੱਕ ਉਹਨਾਂ ਨੂੰ ਕੋਈ ਕੰਮ ਨਹੀਂ ਸੀ ਮਿਲਦਾ। ਪਰ ਥੋੜ੍ਹੇ ਸਾਲਾਂ ਬਾਅਦ ਉੱਥੋਂ ਦੇ ਲੋਕਲ ਲੋਕ ਇੰਡੀਆ ਤੋਂ ਆਏ ਲੋਕਾਂ ਤੋਂ ਖਾਰ ਖਾਣ ਲੱਗ ਪਏ ਸਨ, ਕਿਉਂਕਿ ਪੰਜਾਬੀ ਲੋਕ ਘੱਟ ਪੈਸੇ ਵਿੱਚ ਜ਼ਿਆਦਾ ਮਿਹਨਤ ਕਰਦੇ ਸਨ। ਉੱਥੇ ਦੀ ਸਰਕਾਰ ਵੀ ਉੱਥੋਂ ਦੇ ਲੋਕਲ ਦੀ ਜ਼ਿਆਦਾ ਸਪੋਰਟ ਕਰਦੀ ਸੀ, ਕਿਉਂਕਿ ਪੰਜਾਬੀ ਉੱਥੇ ਪੱਕੇ ਨਹੀਂ ਸਨ, ਇਸ ਲਈ ਉਹਨਾਂ ਨੂੰ ਵੋਟ ਦੇਣ ਦਾ ਵੀ ਅਧਿਕਾਰ ਨਹੀਂ ਸੀ। ਉੱਥੇ ਦੇ ਲੋਕਾਂ ਨੇ ਸਰਕਾਰ 'ਤੇ ਪ੍ਰੈਸ਼ਰ ਪਾਇਆ ਕਿ ਕੋਈ ਅਜਿਹਾ ਕਾਨੂੰਨ ਬਣਾਉਣ ਜਿਸ ਨਾਲ ਇੰਡੀਅਨ ਨੂੰ ਕੈਨੇਡਾ ਆਉਣ ਤੋਂ ਰੋਕਿਆ ਜਾ ਸਕੇ। ਫਿਰ ਥੋੜ੍ਹੇ ਸਾਲਾਂ ਬਾਅਦ ਉੱਥੇ ਦੀ ਸਰਕਾਰ ਨੇ ਇੱਕ ਸਖਤ ਕਾਨੂੰਨ ਬਣਾਇਆ। ਉਦੋਂ ਕੈਨੇਡਾ ਤੇ ਇੰਡੀਆ 'ਤੇ ਬ੍ਰਿਟਿਸ਼ ਰਾਜ ਸੀ, ਜਿਸ ਕਰਕੇ ਸਿੱਧੇ ਰੰਗ ਦੇ ਆਧਾਰ 'ਤੇ ਉਹ ਇੰਡੀਅਨ ਨੂੰ ਰੋਕ ਨਹੀਂ ਸੀ ਸਕਦੇ। ਤਾਂ ਉਹਨਾਂ ਨੇ ਇੱਕ ਅਜਿਹਾ ਕਾਨੂੰਨ ਬਣਾਇਆ ਜਿਸ ਵਿੱਚ ਕਿਹਾ ਗਿਆ, ਜਿਹੜਾ ਵੀ ਇਮੀਗ੍ਰੇਟ ਕੈਨੇਡਾ ਆਊਗਾ ਉਸ ਕੋਲ ਘੱਟੋ ਘੱਟ $200 ਹੋਣੇ ਚਾਹੀਦੇ ਹਨ ਤੇ ਉਹੀ ਲੋਕ ਕੈਨੇਡਾ ਆ ਸਕਦੇ ਹਨ ਜਿਹੜੇ ਆਪਣੇ ਦੇਸ਼ ਤੋਂ ਸਿੱਧਾ ਕੈਨੇਡਾ ਆਉਣਗੇ। ਜੇ ਕੋਈ ਰਸਤੇ ਵਿੱਚ ਕਿਸੇ ਹੋਰ ਦੇਸ਼ ਵਿੱਚ ਰੁਕ ਕੇ ਆਉਂਦਾ ਹੈ ਤਾਂ ਉਸ ਨੂੰ ਕੈਨੇਡਾ ਵਿੱਚ ਐਂਟਰੀ ਨਹੀਂ ਦਿੱਤੀ ਜਾਊਗੀ। ਤੇ ਨਾ ਉਦੋਂ ਇੰਨੇ ਸਾਧਨ ਸੀ ਤੇ ਨਾ ਲੋਕਾਂ ਕੋਲ ਇੰਨੇ ਪੈਸੇ ਕਿ ਲੋਕ ਕਿਸੇ ਹੋਰ ਦੇਸ਼ ਤੋਂ ਰੁਕੇ ਬਿਨਾਂ ਸਿੱਧਾ ਕੈਨੇਡਾ ਪਹੁੰਚਣ, ਤੇ ਉਹਨਾਂ ਨੂੰ ਪਹਿਲਾਂ ਹੀ ਸ਼ਿਪ ਦੀਆਂ ਟਿਕਟਾਂ ਵੀ ਖਰੀਦਣੀਆਂ ਪੈਣਗੀਆਂ, ਜਿਸ ਕਾਨੂੰਨ ਕਰਕੇ ਹੁਣ ਕੋਈ ਵੀ ਇੰਡੀਆ ਤੋਂ ਜਾ ਨਹੀਂ ਸੀ ਸਕਦਾ। ਇਸ ਕਰਕੇ ਕਈ ਪੰਜਾਬੀ ਕੈਨੇਡਾ ਛੱਡ ਕੇ ਪੰਜਾਬ ਵਾਪਿਸ ਆ ਗਏ। 1911 ਤੱਕ ਕੈਨੇਡਾ ਵਿੱਚ ਪੰਜਾਬੀਆਂ ਦੀ ਗਿਣਤੀ ਘਟ ਗਈ ਸੀ। ਹੁਣ ਗੱਲ ਕਰੀਏ Komagata Maru ਘਟਨਾ ਦੀ। Komagata Maru ਇੱਕ ਸਮੁੰਦਰੀ ਜਹਾਜ਼ ਸੀ ਜਿਸ ਨੂੰ Guru Nanak Jahaz ਵੀ ਕਿਹਾ ਜਾਂਦਾ ਹੈ। ਮਈ 1914 ਵਿੱਚ Komagata Maru ਜਹਾਜ਼ ਵੈਨਕੂਵਰ ਦੀ ਬੰਦਰਗਾਹ 'ਤੇ ਪੰਜਾਬੀਆਂ ਨਾਲ ਭਰਿਆ ਪਹੁੰਚਿਆ ਸੀ। ਸਭ ਤੋਂ ਪਹਿਲਾਂ ਇਸ ਜਹਾਜ਼ ਬਾਰੇ ਮੈਂ ਤੁਹਾਨੂੰ ਥੋੜ੍ਹਾ ਦੱਸ ਦਿੰਦਾ ਹਾਂ। ਇਹ ਜਹਾਜ਼ 1890 ਵਿੱਚ ਸਕੋਟਲੈਂਡ ਦੀ ਇੱਕ company Charles Snell and company ਨੇ ਬਣਾਇਆ ਸੀ। ਇਸ ਜਹਾਜ਼ ਦੀ ਲੰਬਾਈ 100 ਮੀਟਰ, ਚੌੜਾਈ 12.6 ਮੀਟਰ ਤੇ ਡੂੰਘਾਈ 7.9 ਮੀਟਰ ਸੀ ਤੇ ਇਸ ਦੀ ਸਪੀਡ ਲਗਭਗ 20 ਕਿਲੋਮੀਟਰ ਪ੍ਰਤੀ ਘੰਟਾ ਸੀ। ਇਸ ਦਾ ਅਸਲੀ ਨਾਮ ਸਟੈਬਨ ਹੱਕ ਸੀ। 1894 ਵਿੱਚ ਇਸ ਦਾ ਨਾਮ ਸਿਸਿਲਿਕਾ ਰੱਖਿਆ ਗਿਆ ਤੇ 1913 'ਚ ਇੱਕ ਜਾਪਾਨੀ ਕੰਪਨੀ ਨੇ ਇਸ ਨੂੰ ਖਰੀਦ ਕੇ ਇਸ ਦਾ ਨਾਮ Komagata Maru ਰੱਖਿਆ। ਇਹ ਇੱਕ ਜਾਪਾਨੀ ਜਹਾਜ਼ ਸੀ ਜਿਸ ਦਾ ਨਾਮ ਇੰਗਲਿਸ਼ ਵਿੱਚ Komagata Maru ਲਿਖਿਆ ਜਾਂਦਾ ਹੈ, ਪਰ ਬੋਲਿਆ Komagata Maru ਜਾਂਦਾ ਹੈ। 1914 ਵਿੱਚ ਐਂਟਰੀ ਹੁੰਦੀ ਹੈ ਬਾਬਾ ਗੁਰਦਿੱਤ ਸਿੰਘ ਜੀ ਦੀ। ਉਹ ਬਹੁਤ ਵੱਡੇ ਬਿਜ਼ਨਸਮੈਨ ਸਨ। ਉਹਨਾਂ ਦਾ ਜਨਮ 25 ਅਗਸਤ 1860 ਵਿੱਚ ਤਰਨ ਤਾਰਨ ਦੇ ਛੋਟੇ ਜਿਹੇ ਪਿੰਡ ਸਰਲੀ ਖੁਰਦ ਵਿੱਚ ਹੋਇਆ ਸੀ। ਉਹਨਾਂ ਦੇ ਦਾਦਾ ਜੀ ਸਰਦਾਰ ਰਤਨ ਸਿੰਘ ਜੀ ਸਿੱਖ ਫੌਜ 'ਚ ਵੱਡੇ ਅਫਸਰ ਸਨ ਤੇ ਉਹਨਾਂ ਕੋਲ ਬਹੁਤ ਪੈਸੇ ਸਨ।
ਬਾਬਾ ਗੁਰਦਿੱਤ ਸਿੰਘ ਜੀ ਉਸ ਸਮੇਂ ਸਿੰਗਾਪੁਰ 'ਚ ਸਨ ਤੇ ਉਹਨਾਂ ਦਾ ਕਾਫੀ ਵਧੀਆ ਬਿਜ਼ਨਸ ਚੱਲਦਾ ਸੀ। ਜਦੋਂ ਉਹਨਾਂ ਨੂੰ ਇਹਨਾਂ ਕਾਨੂੰਨਾਂ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਸਿੱਖ ਲੋਕਾਂ ਦੀ ਮਦਦ ਕਰਨ ਦਾ ਸੋਚਿਆ। ਉਹਨਾਂ ਨੇ ਇੱਕ ਜਾਪਾਨੀ ਜਹਾਜ਼ ਨੂੰ ਕਿਰਾਏ 'ਤੇ ਲਿਆ, ਜਿਸ ਦਾ ਨਾਮ Komagata Maru ਸੀ, ਪਰ ਬਾਬਾ ਗੁਰਦਿੱਤ ਸਿੰਘ ਜੀ ਨੇ ਇਸ ਦਾ ਨਾਮ ਗੁਰੂ ਨਾਨਕ ਨੈਵੀਗੇਸ਼ਨ ਰੱਖਿਆ। ਇਸ ਜਹਾਜ਼ ਵਿੱਚ ਕੁੱਲ 376 ਲੋਕ ਸਨ, ਜਿਨ੍ਹਾਂ ਵਿੱਚ 340 ਸਿੱਖ, 12 ਹਿੰਦੂ ਤੇ 24 ਮੁਸਲਮਾਨ ਸਨ। ਬਾਬਾ ਗੁਰਦਿੱਤ ਸਿੰਘ ਜੀ ਨੇ ਇਹਨਾਂ ਲੋਕਾਂ ਨੂੰ ਪਹਿਲਾਂ ਹੀ $200 ਦਿੱਤੇ ਸਨ। 4 ਅਪ੍ਰੈਲ 1914 ਨੂੰ ਇਹ ਸਭ ਵੈਨਕੂਵਰ ਨੂੰ ਰਵਾਨਾ ਹੋਏ। ਇਹ ਜਹਾਜ਼ ਅਜੇ ਰਸਤੇ ਵਿੱਚ ਹੀ ਸੀ ਕਿ ਕੈਨੇਡਾ ਦੀ ਸਰਕਾਰ ਤੱਕ ਇਹ ਨਿਊਜ਼ ਪਹੁੰਚ ਚੁੱਕੀ ਸੀ ਕਿ ਇੰਡੀਆ ਤੋਂ ਕੋਈ ਸ਼ਿਪ ਆ ਰਹੀ ਹੈ ਬਰਾਊਨ ਲੋਕਾਂ ਨਾਲ ਭਰੀ ਹੋਈ, ਤੇ ਕੈਨੇਡਾ ਦੀ ਸਰਕਾਰ ਨੇ ਇਹਨਾਂ ਨੂੰ ਰੋਕਣ ਲਈ ਪਹਿਲਾਂ ਹੀ ਆਪਣੇ ਲੀਗਲ ਕੰਮ ਸ਼ੁਰੂ ਕਰ ਦਿੱਤੇ ਸੀ। ਸ਼ਿਪ 23 ਮਈ ਨੂੰ ਵੈਨਕੂਵਰ ਦੀ ਬੰਦਰਗਾਹ 'ਤੇ ਪਹੁੰਚਿਆ ਤਾਂ ਉਸ ਨੂੰ ਰੋਕ ਦਿੱਤਾ ਗਿਆ। ਕੈਨੇਡਾ ਦੇ ਅਫਸਰਾਂ ਦਾ ਕਹਿਣਾ ਸੀ ਕਿ ਸ਼ਿਪ ਨੇ ਰੂਲ ਫੋਲੋ ਨਹੀਂ ਕੀਤੇ ਤੇ 376 ਲੋਕਾਂ ਵਿੱਚੋਂ ਕੇਵਲ 23 ਨੂੰ ਹੀ ਕੈਨੇਡਾ ਵਿੱਚ ਐਂਟਰੀ ਦਿੱਤੀ। 2 ਮਹੀਨੇ ਤੱਕ ਇਹ ਸਾਰੇ ਲੋਕ ਕੈਨੇਡਾ ਦੀ ਬੰਦਰਗਾਹ 'ਤੇ ਸ਼ਿਪ ਵਿੱਚ ਹੀ ਰਹੇ ਤੇ ਸ਼ਿਪ ਨੂੰ ਵਾਪਸ ਭੇਜ ਦਿੱਤਾ ਗਿਆ। 26 ਅਗਸਤ ਨੂੰ ਇਹ ਸ਼ਿਪ ਕਲਕੱਤਾ ਦੀ ਬਜਬਜ ਫੈਰੀ ਘਾਟ 'ਤੇ ਪਹੁੰਚਿਆ। ਇੱਧਰ ਵੀ ਬ੍ਰਿਟਿਸ਼ ਰਾਜ ਸੀ। ਅੰਗਰੇਜ਼ਾਂ ਨੇ ਇਹਨਾਂ ਸਾਰੇ ਲੋਕਾਂ ਦੀ ਤਲਾਸ਼ੀ ਲਈ ਤੇ ਜ਼ਬਰਦਸਤੀ ਟ੍ਰੇਨ ਵਿੱਚ ਬਿਠਾ ਕੇ ਪੰਜਾਬ ਭੇਜਣਾ ਸ਼ੁਰੂ ਕਰ ਦਿੱਤਾ। ਜਹਾਜ਼ ਵਿੱਚ ਉਹਨਾਂ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਸਨ ਤੇ ਪੰਜਾਬੀ ਚਾਹੁੰਦੇ ਸਨ ਕਿ ਉਹ ਬੀੜ ਸਾਹਿਬ ਨੂੰ ਗੁਰਦੁਆਰਾ ਸਾਹਿਬ ਵਿੱਚ ਪਹੁੰਚਾਉਣ, ਪਰ ਅੰਗਰੇਜ਼ਾਂ ਨੇ ਇਹਨਾਂ ਦੀ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ ਤਾਂ ਰੌਲਾ ਵੱਧ ਗਿਆ ਤੇ ਅੰਗਰੇਜ਼ਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ 30 ਤੋਂ 40 ਸਿੱਖ ਸ਼ਹੀਦ ਹੋ ਗਏ। ਕਿਹਾ ਜਾਂਦਾ ਹੈ ਕਿ ਅੰਗਰੇਜ਼ਾਂ ਨੇ ਇਹਨਾਂ ਦੀ ਬੋਡੀਜ਼ ਨੂੰ ਇਕੱਠੀਆਂ ਕਰਕੇ ਉੱਥੇ ਹੀ ਅੱਗ ਲਗਾ ਦਿੱਤੀ। ਇਸ ਹਮਲੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਤੇ ਕੁਝ ਹੋਰ ਸਿੱਖ ਬਚ ਕੇ ਨਿਕਲਣ ਵਿੱਚ ਕਾਮਯਾਬ ਹੋ ਗਏ ਤੇ ਬਾਅਦ ਵਿੱਚ ਮਹਾਤਮਾ ਗਾਂਧੀ ਜੀ ਦੇ ਕਹਿਣ 'ਤੇ ਬਾਬਾ ਗੁਰਦਿੱਤ ਸਿੰਘ ਜੀ ਨੇ ਸਰੈਂਡਰ ਕਰ ਦਿੱਤਾ। ਉਹ 5 ਸਾਲ ਜੇਲ੍ਹ ਵਿੱਚ ਰਹੇ ਤੇ 1937 ਵਿੱਚ ਪੰਜਾਬ ਵਿੱਚ ਚੋਣ ਲੜ ਕੇ ਵਿਧਾਨ ਸਭਾ ਦੇ ਮੈਂਬਰ ਵੀ ਬਣੇ ਤੇ 24 ਜੁਲਾਈ 1954 ਵਿੱਚ ਅੰਮ੍ਰਿਤਸਰ ਵਿਖੇ ਅਕਾਲ ਚਲਾਣਾ ਕਰ ਗਏ। ਦੂਜੇ ਪਾਸੇ Komagata Maru ਦੀ ਘਟਨਾ ਦਾ ਜਦੋਂ ਕੈਨੇਡਾ ਵਿੱਚ ਰਹਿੰਦੇ ਸਿੱਖ ਫੌਜੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੀਆਂ ਨੌਕਰੀਆਂ ਛੱਡ ਦਿੱਤੀਆਂ ਤੇ ਇਹਨਾਂ ਸਿੱਖਾਂ ਨੇ $60,000 ਦਾ ਕਿਰਾਇਆ ਇਕੱਠਾ ਕਰਕੇ Komagata Maru ਜਹਾਜ਼ ਦੀ ਜਾਪਾਨੀ ਕੰਪਨੀ ਨੂੰ ਦਿੱਤਾ ਸੀ। ਫਿਰ ਐਂਟਰੀ ਹੁੰਦੀ ਹੈ bhai mewa singh ਜੀ ਹੁਣਾਂ ਦੀ। bhai mewa singh ਜੀ ਦਾ ਜਨਮ 1880 ਨੂੰ ਪਿੰਡ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਨਾਨਕ ਸਿੰਘ ਔਲਖ ਸੀ। bhai mewa singh ਜੀ 1906 ਵਿੱਚ ਵੈਨਕੂਵਰ ਗਏ ਸਨ। 1907 ਵਿੱਚ bhai mewa singh ਜੀ ਨੇ ਦੇਖਿਆ ਕਿ ਬ੍ਰਿਟਿਸ਼ ਕੋਲੰਬੀਆ ਵਿਧਾਨ ਸਭਾ ਵਿੱਚ ਭਾਰਤੀ ਪ੍ਰਵਾਸੀਆਂ ਦਾ ਵੋਟ ਪਾਉਣ ਦਾ ਹੱਕ ਖੋਹ ਲਿਆ ਗਿਆ ਹੈ।
ਉਹਨਾਂ ਨੇ 1907 ਵਿੱਚ ਏਸ਼ੀਆਈ ਲੋਕਾਂ ਦੇ ਵਿਰੁੱਧ ਭੜਕੀ ਹਿੰਸਾ ਵੀ ਦੇਖੀ ਸੀ। ਉੱਥੇ ਉਹਨਾਂ ਦਾ ਮੇਲ ਭਾਈ ਭਾਗ ਸਿੰਘ ਭੀਖੀਵਿੰਡ, ਭਾਈ ਬਲਵੰਤ ਸਿੰਘ ਖੁਰਦਪੁਰ ਤੇ ਹੋਰ ਕਈ ਪੰਜਾਬੀਆਂ ਨਾਲ ਹੋ ਗਿਆ। ਉਹਨਾਂ ਨੇ ਹੀ ਰਲ ਕੇ ਨਾਰਥ ਇੰਡੀਆ ਦੇ ਪਹਿਲੇ ਗੁਰੂ ਘਰ ਦੀ ਸਥਾਪਨਾ ਕੀਤੀ ਸੀ। 28 ਜੂਨ 1908 ਨੂੰ ਉਹਨਾਂ ਨੇ ਅੰਮ੍ਰਿਤ ਛਕ ਲਿਆ ਤੇ ਗੁਰਦੁਆਰੇ ਦੀ ਸੇਵਾ ਸੰਭਾਲ ਦੀ ਭੂਮਿਕਾ ਨਿਭਾਉਣੀ ਸ਼ੁਰੂ ਕਰ ਦਿੱਤੀ। ਗੁਰਦੁਆਰੇ ਵਿੱਚ ਉਹਨਾਂ ਨੇ ਪਾਠੀ ਦੇ ਤੌਰ ਤੇ ਵੀ ਸੇਵਾ ਨਿਭਾਈ ਸੀ। ਉਹਨਾਂ ਨੂੰ ਜਦੋਂ Komagata Maru ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਘਟਨਾ ਦਾ ਬਦਲਾ ਲੈਣ ਦਾ ਪ੍ਰਣ ਬਣਾ ਲਿਆ। 21 ਅਕਤੂਬਰ 1914 ਨੂੰ bhai mewa singh ਜੀ ਨੇ ਕੈਨੇਡੀਅਨ ਇਮੀਗ੍ਰੇਸ਼ਨ ਅਫਸਰ WC ਹੈਪਕਿੰਸਨ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਇਹ ਉਹੀ ਅਫਸਰ ਸੀ ਜਿਸ ਨੇ ਪੰਜਾਬੀਆਂ ਨੂੰ ਕੈਨੇਡਾ ਵਿੱਚ ਐਂਟਰੀ ਨਹੀਂ ਸੀ ਦਿੱਤੀ ਤੇ ਇਸ ਬਹਾਦਰੀ ਦੀ ਸਜ਼ਾ ਦੇ ਰੂਪ ਵਿੱਚ 11 ਜਨਵਰੀ 1915 ਨੂੰ ਵੈਨਕੂਵਰ, ਕੈਨੇਡਾ ਵਿੱਚ ਉਹਨਾਂ ਨੇ 33 ਸਾਲ ਦੀ ਉਮਰ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮ ਕੇ ਕੈਨੇਡਾ ਦੀ ਧਰਤੀ ਤੇ ਸ਼ਹੀਦ ਹੋਣ ਵਾਲੇ ਪਹਿਲੇ ਸਿੱਖ ਹੋਣ ਦਾ ਮਾਣ ਹਾਸਿਲ ਕੀਤਾ ਹੈ। Komagata Maru ਦੀ 108ਵੀਂ ਵਰ੍ਹੇਗੰਢ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮਾਫੀ ਵੀ ਮੰਗੀ ਹੈ।
Today I rise in this House to offer an apology on behalf of the Government of Canada for our role in the Komagata Maru incident.
ਦੋਸਤੋ, ਸਾਨੂੰ ਟਾਈਟੈਨਿਕ ਜਹਾਜ਼ ਬਾਰੇ ਪਤਾ ਹੈ, ਪਰ ਕੀ ਸਾਨੂੰ ਇਸ ਜਹਾਜ਼ ਬਾਰੇ ਪਤਾ ਸੀ? ਅੱਜ ਅਸੀਂ ਕੈਨੇਡਾ ਜਾਣਾ ਸ਼ੁਰੂ ਕਰ ਦਿੱਤਾ ਹੈ, ਪਰ ਇਹ ਕਹਾਣੀ ਕਿੱਥੋਂ ਸ਼ੁਰੂ ਹੋਈ ਤੇ ਕਈ ਲੋਕਾਂ ਨੇ ਆਪਣੀਆਂ ਜਾਨਾਂ ਦਿੱਤੀਆਂ। ਅੱਜ ਅਸੀਂ ਆਸਾਨੀ ਨਾਲ ਕੈਨੇਡਾ ਜਾ ਸਕਦੇ ਹਾਂ, ਪਰ ਸਾਨੂੰ ਆਪਣੇ ਇਤਿਹਾਸ ਤੇ ਮਾਣ ਹੋਣਾ ਚਾਹੀਦਾ ਹੈ। ਸਾਨੂੰ ਉਹਨਾਂ ਯੋਧਿਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਜਿਨ੍ਹਾਂ ਨੇ ਸਿੱਖ ਕੌਮ ਲਈ ਆਪਣੀਆਂ ਜਾਨਾਂ ਦਿੱਤੀਆਂ ਸਨ। ਸਾਨੂੰ ਸਭ ਨੂੰ ਆਪਣਾ ਇਤਿਹਾਸ ਥੋੜ੍ਹਾ ਖੋਜਣਾ ਚਾਹੀਦਾ ਹੈ ਤੇ ਅਸੀਂ ਇਸ ਵਿੱਚ ਤੁਹਾਡੀ ਮਦਦ ਕਰਾਂਗੇ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਲਾਈਕ ਤੇ ਆਪਣੇ ਪੰਜਾਬ ਤੇ ਕੈਨੇਡਾ ਰਹਿੰਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਤੁਸੀਂ ਇਸ ਘਟਨਾ ਤੇ ਬਣੀ ਫਿਲਮ ਦੇਖਣ ਜਾਓਗੇ? ਕਮੈਂਟ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।